ਉਹਦੀ ਜ਼ਬਾਨੋਂ ਨਿਕਲ ਰਿਹਾ ਹੈ ਦੈਂਤ। ਰਾਜੇ ਨੂੰ ਸੁਪਨਾ ਆਇਆ। ਸੁਪਨੇ ਵਿੱਚ ਰਾਜੇ ਨੇ ਦੇਖਿਆ ਕਿ ਉਹ ਪਲੰਘ ਉੱਤੇ ਹੀ ਲੇਟਿਆ ਹੋਇਆ ਹੈ। ਸ਼ੀਸ਼ ਮਹਿਲ ਦੇ ਬੂਹੇ ਆਪਣੇ ਆਪ ਖੁੱਲ੍ਹ ਗਏ। ਇੱਕ ਬਹੁਤ ਡਰਾਉਣੀ ਸੂਰਤ ਉਸ ਵੱਲ ਵਧੀ ਹੈ, ਜਿਸ ਸੂਰਤ ਦੇ ਹੁਲੀਏ ਬਾਰੇ ਉਸਨੇ ਗ੍ਰੰਥਾਂ ਵਿੱਚ ਪੜ੍ਹਿਆ ਤੇ ਬਾਤਾਂ ਸੁਣੀਆਂ ਸੀ। ਉਹਦੀ ਜ਼ਬਾਨੋਂ ਨਿਕਲ ਰਿਹਾ ਹੈ ਦੈਂਤ। ਸਾਧ ਸੰਗਤ ਜੀ, ਭਗਤ ਪੀਪਾ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਸ ਤਰ੍ਹਾਂ ਪੰਦਰਾਂ ਭਗਤਾਂ ਦੀ ਬਾਣੀ ਹੈ, ਜਿਹਦੇ ਵਿੱਚੋਂ ਇੱਕ ਭਗਤ ਪੀਪਾ ਜੀ ਹੋਏ ਹੈ, ਉਹਦੀ ਸਾਖੀ ਆਪ ਜੀ ਇਸ ਵੀਡੀਓ ਦੇ ਵਿੱਚ ਸਰਵਣ ਕਰਨ ਦੀ ਕਿਰਪਾਲਤਾ ਕਰੋ। ਪੂਰੀ ਵੀਡੀਓ ਜ਼ਰੂਰ ਸੁਣੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੇ ਸਾਡੀਆਂ ਵੀਡੀਓ ਜਿਹੜੀਆਂ ਘਰ ਦੇ ਵਿੱਚ ਲਾ ਕੇ ਗੁਰਬਾਣੀ ਦੀ, ਨਿਰੋਲ ਗੁਰਬਾਣੀ ਦੀ ਜਾਂ ਇਸ ਤਰ੍ਹਾਂ ਦੀਆਂ ਧਾਰਮਿਕ ਸਾਖੀਆਂ ਭਗਤਾਂ ਦੀਆਂ ਉਹੀ ਸਾਡੇ ਵੀਡੀਓ ਦੇ ਵਿੱਚ ਹੁੰਦੀਆਂ। ਇਸ ਕਰਕੇ ਜਿੱਥੇ ਤੁਸੀਂ ਹੋਰ ਇੰਨੀਆਂ ਵੀਡੀਓ ਦੇਖਦੇ ਹੋ, ਇਹ ਵੀ ਜ਼ਰੂਰ ਸੁਣਿਆ ਕਰੋ ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਆਪ ਸਾਰੀ ਸੰਗਤ ਦੀ ਸਪੋਰਟ ਦੀ ਜ਼ਰੂਰਤ ਹੈ, ਇਹ ਬੇਨਤੀ ਪ੍ਰਵਾਨ ਕਰਨੀ। ਸੋ ਆਓ ਭਗਤ ਪੀਪਾ ਜੀ ਦੀ ਪੂਰੀ ਕਿਸ ਤਰ੍ਹਾਂ ਉਹ ਰਾਜਾ ਸੀ, ਰਾਜੇ ਤੋਂ ਭਗਤ ਬਣੇ, ਉਹਦੀ ਸਾਖੀ ਆਪਾਂ ਸਰਵਣ ਕਰੀਏ। ਪੀਪਾ ਜੀ ਗਗਨੌਰ ਦੇ ਰਾਜਾ ਸਨ। ਇਹਨਾਂ ਦਾ ਜਨਮ ਚੌਦਾਂ ਸੌ ਤਿਰਾਸੀ ਬਿਕਰਮੀ ਨੂੰ ਹੋਇਆ। ਬਾਪ ਦੇ ਮਰਨ ਪਿੱਛੋਂ ਰਾਜ ਤਖਤ ਉੱਤੇ ਬੈਠੇ। ਜਦੋਂ ਰਾਜ ਭਾਗ ਮਿਲਿਆ ਤਦੋਂ ਇਹਨਾਂ ਦੀ ਚੜ੍ਹਦੀ ਜਵਾਨੀ ਸੀ। ਉਹ ਜਵਾਨੀ ਜਿਸ ਨੂੰ ਅੰਨ੍ਹੀ ਜਵਾਨੀ ਆਖਿਆ ਜਾਂਦਾ ਹੈ, ਜਦੋਂ ਪੁਰਸ਼ ਤੇ ਹੰਕਾਰ ਤੇ ਕਾਮ ਠਾਠਾਂ ਮਾਰਦਾ ਹੈ। ਬਾਰਾਂ ਸੁੰਦਰ ਨਾਰੀਆਂ ਨਾਲ ਪੀਪਾ ਜੀ ਦੇ ਨੇ ਸ਼ਾਦੀਆਂ ਕੀਤੀਆਂ। ਹਰ ਇੱਕ ਰਾਣੀ ਇੱਕ ਦੂਸਰੀ ਨਾਲੋਂ ਵੱਧ ਚੜ੍ਹ ਕੇ ਰੂਪਵੰਤੀ ਸੀ, ਪਰ ਸਭ ਤੋਂ ਛੋਟੀ ਪਦਮਣੀ ਰਾਣੀ ਸੀਤਾ ਸੀ। ਸੀਤਾ ਨਾਲ ਪੀਪਾ ਜੀ ਸਭ ਤੋਂ ਬਹੁਤ ਪਿਆਰ ਕਰਦੇ ਸਨ। ਪਿਆਰ ਹੀ ਨਹੀਂ, ਸੀਤਾ ਨਾਲ ਪਰਛਾਵੇਂ ਵਾਂਗ ਰਹਿੰਦੇ ਸਨ। ਰਾਜ ਭਾਗ, ਜਵਾਨੀ ਤੇ ਸੁੰਦਰ ਨਾਰੀਆਂ ਦੇ ਹੋਣ ਤੇ ਪੀਪਾ ਜੀ ਦੇਵੀ ਦੁਰਗਾ ਦੇ ਉਪਾਸਕ ਸਨ। ਕਦੀ ਕਦਾਈ ਚੰਗੇ ਸਾਧੂਆਂ ਨੂੰ ਰਾਜ ਮਹਿਲ ਵਿੱਚ ਸੱਦ ਕੇ ਗਿਆਨ ਚਰਚਾ ਵੀ ਕਰਦੇ, ਪਰ ਰਾਣੀਆਂ ਕੋਲ ਹੁੰਦੀਆਂ।
ਉਸ ਦੇ ਰਾਜ ਮਹਿਲ ਵਿੱਚ ਬ੍ਰਾਹਮਣਾਂ ਦਾ ਬਹੁਤ ਸਤਿਕਾਰ ਸੀ, ਪਰ ਉਹ ਦੇਵੀ ਦੀ ਉਪਾਸਨਾ ਰਸਮੀ ਸੀ, ਜਿਵੇਂ ਵੱਡੇ ਵਡੇਰੇ ਕਰਦੇ ਆਏ ਸਨ। ਇੱਕ ਦਿਨ ਪੀਪਾ ਜੀ ਨੂੰ ਪਤਾ ਲੱਗਾ ਕਿ ਉਹਦੇ ਸ਼ਹਿਰ 'ਚ ਵੈਸ਼ਨਵ ਸਾਧੂਆਂ ਦੀ ਇੱਕ ਮੰਡਲੀ ਆਈ ਹੈ। ਉਹ ਹਰ ਜਸ ਤੇ RAM ਨਾਮ ਦਾ ਭਜਨ ਬਹੁਤ ਰਸੀਲੀ ਜ਼ਬਾਨ ਨਾਲ ਕਰਦੇ ਹਨ। ਸਾਧੂ ਰੱਬ ਰੂਪ ਨੇ। ਸਾਧੂਆਂ ਦੀ ਉਪਮਾ ਸੁਣ ਕੇ ਰਾਜੇ ਨੇ ਸੀਤਾ ਤੇ ਹੋਰ ਰਾਣੀਆਂ ਨਾਲ ਸਲਾਹ ਕੀਤੀ ਕਿ ਵੈਸ਼ਨਵ ਸਾਧੂਆਂ ਨੂੰ ਭੋਜਨ ਛਕਾਉਣਾ ਚਾਹੀਦਾ ਹੈ। ਸਲਾਹ ਪੱਕੀ ਹੋ ਜਾਣ ਪਿੱਛੋਂ ਰਾਜਾ ਆਪ ਸੰਤ ਮੰਡਲੀ ਕੋਲ ਗਿਆ ਤੇ ਦੋਵੇਂ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਹੇ ਸੰਤ ਜਨੋ, ਮੇਰੇ ਗ੍ਰਹਿ ਵਿਖੇ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕਰੋ ਤੇ ਭੋਜਨ ਛਕੋ। ਗ੍ਰਹਿ ਵਿਖੇ ਆਪ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋ ਜਾਵੇਗਾ। ਪੀਪੇ ਦੀ ਇਹ ਬੇਨਤੀ ਸੁਣ ਕੇ ਉਸ ਦੀ ਭਗਤੀ ਤੇ ਭਾਵ ਨੂੰ ਦੇਖ ਕੇ ਸੰਤ ਮੰਡਲੀ ਦੇ ਮੁਖੀ ਨੇ ਨਿਯੌਤਾ ਮੰਨ ਲਿਆ। ਸਾਰੀ ਸੰਤ ਮੰਡਲੀ ਰਾਜ ਮਹਿਲ ਵਿੱਚ ਪਧਾਰੀ। ਜਿਹੋ ਜਿਹਾ ਸਾਧੂ ਸੰਤਾਂ ਨੇ ਮੰਗਿਆ, ਉਹੋ ਜਿਹਾ ਹੀ ਦਿੱਤਾ ਗਿਆ। ਬੜੀ ਸੁਜਤ ਸੁੰਦਰ ਯਾਨੀ ਕਿ ਸੁਚੱਜਤਾ ਤੇ ਨਿਮਰਤਾ ਦੇ ਨਾਲ ਸੇਵਾ ਕੀਤੀ ਗਈ। ਰਾਜੇ ਤੇ ਰਾਣੀਆਂ ਦੀ ਪ੍ਰੇਮ ਸ਼ਰਧਾ ਤੇ ਭਗਤੀ ਭਾਵ ਨੂੰ ਦੇਖ ਕੇ ਸੰਤ ਬਹੁਤ ਖੁਸ਼ ਹੋਏ, ਪਰ ਇਹ ਜਾਣ ਕੇ ਕਿ ਰਾਜਾ ਪੱਥਰ ਦੀ ਦੇਵੀ ਦੁਰਗਾ ਦਾ ਪੁਜਾਰੀ ਹੈ, ਉਹਨਾਂ ਨੂੰ ਬਹੁਤ ਦੁੱਖ ਹੋਇਆ। ਸੇਵਾ ਸ਼ਰਧਾ ਵੇਖ ਕੇ ਬਹੁਤ ਖੁਸ਼ ਹੋਏ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਇੱਕ ਪੱਥਰ ਦੀ ਦੇਵੀ ਦਾ ਪੁਜਾਰੀ ਹੈ, ਤਾਂ ਇਹ ਦੇਖ ਕੇ ਉਹਨਾਂ ਨੂੰ, ਉਸ ਸੰਤ ਮੰਡਲੀ ਨੂੰ ਦੁੱਖ ਹੋਇਆ। ਉਹ ਸੰਤ ਸਵਾਮੀ ਰਾਮਾਨੰਦ ਜੀ ਦੇ ਚੇਲੇ ਸਨ, ਜਿਸ ਰਾਮਾਨੰਦ ਜੀ ਦਾ ਆਪ ਜੀ ਨੇ ਪਿੱਛੇ ਭਗਤ ਰਵਿਦਾਸ ਜੀ ਦੀ ਵੀਡੀਓ ਦੇ ਵਿੱਚ ਜ਼ਿਕਰ ਆਉਂਦਾ ਹੈ, ਤਾਂ ਭਗਤ ਰਵਿਦਾਸ ਜੀ ਦੇ ਗੁਰੂ ਵੀ ਸਨ, ਤਾਂ ਆਪ ਜੀ ਨੇ ਪਿੱਛੇ ਸਰਵਣ ਕੀਤਾ ਹੈ। ਤਾਂ ਸਰਬ ਸ਼ਕਤੀਵਾਨ ਪਰਮਾਤਮਾ ਨੂੰ ਸਰਵ ਵਿਆਪੀ ਤੇ ਅਕਾਲ ਮੰਨਦੇ ਸਨ। ਭੋਜਨ ਛਕ ਕੇ ਪ੍ਰਸੰਨ ਹੋਣ ਪਿੱਛੋਂ ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਭਗਵਾਨ, ਰਾਜੇ ਪੀਪੇ ਨੂੰ ਸੁਮੱਤ ਬਖਸ਼, ਇਹ ਪੱਥਰ ਪੂਜਕ ਨਾ ਰਹੇ।
ਹਰ ਭਗਤ ਕਰੇ, ਆਖਦੇ ਨੇ ਭਗਤ ਜਨਾਂ ਦੀ ਅਰਦਾਸ ਬਿਰਥੀ ਨਹੀਂ ਜਾਂਦੀ। ਉਸ ਹਰੀ ਨੇ, ਪਰਮੇਸ਼ਰ ਨੇ ਸੁਣ ਲਈ। ਰਾਜੇ ਨੂੰ ਸੱਚੀ ਭਗਤੀ ਤੇ ਪਾਉਣ ਵਾਸਤੇ ਇੱਕ ਵਿਉਂਤ ਸੋਚੀ। ਪੀਪਾ ਜੀ ਨੂੰ ਸੁਪਨਾ ਆਉਣਾ। ਰਾਜਾ ਪੀਪਾ ਬੜੀ ਸ਼ਾਨ ਨਾਲ ਮਹਿਲ ਵਿੱਚ ਮਖਮਲੀ ਗਦੈਲੇ ਉੱਤੇ ਰਾਤ ਸੁੱਤਾ ਪਿਆ ਸੀ। ਉਸ ਦੀ ਪਿਆਰੀ ਸੀਤਾ ਉਸ ਦੇ ਕੋਲ ਸੀ। ਸੰਸਾਰ ਦੀ ਕਿਸੇ ਥੁੜੋਂ ਦੀ ਉਸ ਨੂੰ ਚਿੰਤਾ ਨਹੀਂ। ਸੀਤਾ ਨਾਲ ਲਾਡ ਪਿਆਰ ਕਰਦਿਆਂ ਕਰਦਿਆਂ ਨੂੰ ਨੀਂਦ ਆ ਗਈ ਸੀ। ਸੀਤਾ ਵੀ ਘੂਕ ਸੌਂ ਗਈ। ਰਾਜੇ ਨੂੰ ਸੁਪਨਾ ਆਇਆ। ਸੁਪਨੇ ਵਿੱਚ ਰਾਜੇ ਨੇ ਵੇਖਿਆ ਕਿ ਉਹ ਪਲੰਘ ਉੱਤੇ ਹੀ ਲੇਟਿਆ ਹੋਇਆ ਹੈ। ਸ਼ੀਸ਼ ਮਹਿਲ ਦੇ ਬੂਹੇ ਆਪਣੇ ਆਪ ਖੁੱਲ੍ਹ ਗਏ। ਇੱਕ ਬਹੁਤ ਡਰਾਉਣੀ ਸੂਰਤ ਉਸ ਵੱਲ ਵਧੀ ਹੈ, ਜਿਸ ਸੂਰਤ ਦੇ ਹੁਲੀਏ ਬਾਰੇ ਉਸਨੇ ਗ੍ਰੰਥਾਂ ਵਿੱਚ ਪੜ੍ਹਿਆ ਤੇ ਬਾਤਾਂ ਵਿੱਚ ਸੁਣਿਆ ਸੀ। ਉਸ ਦੀ ਜ਼ੁਬਾਨੋਂ ਨਿਕਲ ਰਿਹਾ ਹੈ, ਦੈਂਤ, ਹੈ ਦੈਂਤ। ਉਹ ਦੈਂਤ ਰਾਜੇ ਦੇ ਪਲੰਘ ਕੋਲ ਗਿਆ। ਉਸ ਦੇ ਦੰਦ ਤੇ ਹੱਥਾਂ ਦੇ ਨਹੁੰ ਡਰਾਉਣੇ ਸਨ। ਜਾਨ ਬਚਾਉਣ ਵਾਸਤੇ ਰਾਜੇ ਨੇ ਪਲੰਘ ਤੋਂ ਉੱਠ ਕੇ ਨੱਸਣਾ ਚਾਹਿਆ, ਪਰ ਉਹ ਨੱਸ ਨਾ ਸਕਿਆ। ਦੈਂਤ ਨੇੜੇ ਆ ਗਿਆ। ਉਸਨੇ ਪੀਪੇ ਨੂੰ ਆਖਿਆ, ਕੱਲ੍ਹ ਤੋਂ ਦੁਰਗਾ ਦੀ ਪੂਜਾ ਨਾ ਕਰੀਂ, ਜੇ ਉਸ ਦੀ ਪੂਜਾ ਕਰੇਗਾ ਤਾਂ ਤੈਨੂੰ ਮਾਰ ਦੇਵਾਂਗਾ, ਬਸ ਦੁਰਗਾ ਪੂਜਾ ਨਾ ਕਰੀਂ। ਇਹ ਆਖ ਕੇ ਉਹ ਦੈਂਤ ਪੁੱਠੀਂ ਪੈਰੀਂ ਪਿੱਛੇ ਮੁੜ ਗਿਆ। ਦਰਵਾਜ਼ੇ ਕੋਲ ਜਾ ਕੇ ਇੱਕਦਮ ਅਲੋਪ ਹੋ ਗਿਆ। ਹੇ ਭਗਤ ਜਨੋ, ਸਾਧ ਸੰਗਿਓ, ਰਾਜਾ ਪੀਪਾ ਡਰ ਗਿਆ। ਡਰ ਨਾਲ ਉਸ ਦਾ ਐਸਾ ਕਲੇਜਾ ਧੜਕਿਆ ਕਿ ਉਹ ਵਸ ਵਿੱਚ ਹੀ ਨਾ ਆਵੇ। ਕਲੇਜੇ ਦੀ ਧੜਕਣ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਨੀਂਦ ਖੁੱਲ੍ਹੀ ਅਤੇ ਉਸਨੇ ਅੱਖਾਂ ਮਲ ਕੇ ਦੇਖਿਆ, ਕਮਰੇ ਦਾ ਬੂਹਾ ਵੱਜਾ ਸੀ, ਸੀਤਾ ਕੋਲ ਸੁੱਤੀ ਪਈ ਸੀ। ਉਸ ਨੂੰ ਕੋਈ ਪਤਾ ਨਹੀਂ ਸੀ ਕਿ ਰਾਜੇ ਨਾਲ ਕੀ ਬੀਤੀ। ਰਾਜੇ ਨੇ ਕਾਹਲੀ ਨਾਲ ਸੀਤਾ ਨੂੰ ਜਗਾਇਆ। ਜਦੋਂ ਉਹ ਜਾਗ ਪਈ ਤਾਂ ਉਸਨੇ ਸੁਪਨੇ ਦੀ ਸਾਰੀ ਘਟਨਾ ਸੁਣਾ ਕੇ ਆਖਿਆ, ਮੈਂ ਹੁਣੇ ਦੁਰਗਾ ਦੇ ਮੰਦਰ ਜਾਣਾ ਹੈ। ਸੀਤਾ, ਪਰ ਅਜੇ ਤਾਂ ਰਾਤ ਹੈ, ਸਵੇਰ ਹੋਣ ਦਿਓ। ਸੀਤਾ ਕਹਿਣ ਲੱਗੀ। ਰਾਜਾ ਪੀਪਾ, ਨਹੀਂ, ਇਸੇ ਵੇਲੇ ਉੱਠ, ਛੇਤੀ ਕਰ, ਮੇਰਾ ਕਲੇਜਾ ਧੜਕ ਕੇ ਬਾਹਰ ਆਉਣ ਵਾਲਾ ਹੈ। ਸੀਤਾ ਉੱਠ ਬੈਠੀ। ਦੁਰਗਾ ਦਾ ਮੰਦਰ, ਰਾਜ ਮਹਿਲ ਵਿੱਚ ਹੀ ਸੀ। ਉਸ ਵਿੱਚ ਚੌਵੀ ਘੰਟੇ ਘਿਓ ਦੀ ਜੋਤ ਜਗਦੀ ਰਹਿੰਦੀ ਸੀ। ਸੀਤਾ ਸਮੇਤ ਰਾਜਾ ਪੀਪਾ ਦੁਰਗਾ ਦੇ ਮੰਦਰ ਪੁੱਜਾ। ਦੁਰਗਾ ਦੀ ਮੂਰਤੀ ਸਾਹਮਣੇ ਡੰਡਵਤ ਪ੍ਰਣਾਮ ਕਰਕੇ ਹਿਰਦੇ ਦੀ ਵੇਦਨਾ ਪ੍ਰਗਟ ਕਰਨ ਕਰਨ ਹੀ ਲੱਗਾ ਸੀ। ਦੁਰਗਾ ਦੀ ਮੂਰਤੀ ਦੇ ਪਿੱਛੋਂ ਗੈਬੀ ਆਵਾਜ਼ ਆਈ, ਰਾਜਾ, ਮੇਰੀ ਪੂਜਾ ਨਾ ਕਰ, ਮੈਂ ਪੱਥਰ ਹਾਂ। ਕਿਸੇ ਸੰਤ ਦੇ ਲੜ ਲੱਗ, ਉਸ ਦੀ ਕਿਰਪਾ ਨਾਲ ਭਗਤੀ ਦੇ ਸਹੀ ਮਾਰਗ ਨੂੰ ਪਾਵੇਂਗਾ। ਮੈਂ ਤੇਰੀ ਕਲਿਆਣ ਨਹੀਂ ਕਰ ਸਕਦੀ। ਕਲਿਆਣ ਬਦਲੇ ਹੀ ਤੂੰ ਮੇਰੀ ਪੂਜਾ ਕਰਦਾ, ਜਾਂ ਜਿਹੜੇ ਸੰਤ ਤੇਰੇ ਘਰੋਂ ਭੋਜਨ ਛਕ ਕੇ ਗਏ ਨੇ, ਉਹਨਾਂ ਕੋਲੋਂ ਪੁੱਛ। ਇਹਨਾਂ ਬਚਨਾਂ ਨੂੰ ਪੀਪੇ ਤੇ ਉਸ ਦੀ ਰਾਣੀ ਸੀਤਾ ਨੇ ਬੜੇ ਧਿਆਨ ਨਾਲ ਸੁਣਿਆ, ਪਰ ਹੈਰਾਨ ਸਨ ਕਿ ਕਿ ਇਹ ਕੌਤਕ ਪਹਿਲਾਂ ਕਿਉਂ ਨਾ ਹੋਇਆ। ਕਈ ਸਾਲ ਪਹਿਲਾਂ ਦੁਰਗਾ ਦੀ ਪੂਜਾ ਕਰਦੇ ਰਹੇ। ਦੁਰਗਾ ਦੀ ਮੂਰਤੀ ਬਣੀ ਨੂੰ ਦੋ ਸੌ ਸਾਲ ਹੋ ਗਏ, ਵੱਡੇ ਵਡੇਰੇ ਪੂਜਦੇ ਆਏ, ਉਹਨਾਂ ਵੇਲੇ ਇਹ ਕਿਉਂ ਨਾ ਬੋਲੀ? ਇਹ ਵਿਚਾਰ ਉਹਨਾਂ ਦੇ ਮਨ ਦੇ ਸਨ। ਜ਼ਬਾਨ ਤਾਂ ਉਹ ਡਰਦੇ ਖੋਲ ਨਹੀਂ ਸਕੇ। ਦੋਵੇਂ ਇੱਕ ਦੂਸਰੇ ਵੱਲ ਵੇਖਦੇ ਹੋਏ ਦੁਰਗਾ ਦੀ ਮੂਰਤੀ ਨੂੰ ਅੰਤਮ ਪ੍ਰਣਾਮ ਕਰਕੇ ਹੌਲੀ-ਹੌਲੀ ਆਪਣੇ ਮਹਿਲ ਨੂੰ ਆ ਗਏ। ਸਵੇਰ ਹੋਈ, ਰਾਜੇ ਪੀਪੇ ਨੇ ਇਸ਼ਨਾਨ ਕੀਤਾ। ਕੁਝ ਖਾਣ ਪੀਣ ਤੋਂ ਪਹਿਲਾਂ ਹੀ ਉਸ ਨੇ ਆਪਣੇ ਸੇਵਕਾਂ ਨੂੰ ਉਸ ਸੰਤ ਮੰਡਲੀ ਦੇ ਮੁਖੀ ਵੱਲ ਭੇਜਿਆ। ਬਹੁਤ ਨਿਮਰਤਾ ਨਾਲ ਬੇਨਤੀ ਕਰਕੇ ਉਧਰ ਭੇਜਿਆ ਕਿ ਸੰਤ ਜੀ ਰਾਜ ਮਹਿਲ ਵਿੱਚ ਆ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਸੇਵਕ ਸੰਤਾਂ ਪਾਸ ਪੁੱਜਾ। ਪੀਪਾ ਨੇ ਜੋ ਕੁਝ ਜਿਵੇਂ ਕਿਹਾ ਸੀ, ਉਸੇ ਤਰ੍ਹਾਂ ਉਹ ਕੁਝ ਸੇਵਕ ਨੇ ਸੰਤਾਂ ਨੂੰ ਜਾ ਆਖਿਆ। ਨਾਲ ਹੀ ਸੇਵਕ ਨੇ ਦੱਸਿਆ ਕਿ ਅੱਜ ਉਹ ਪੀਪਾ ਬਹੁਤ ਹੈਰਾਨ ਤੇ ਉਦਾਸ ਹਨ। ਦਿਲ ਦੀਆਂ ਬੁੱਝਣ ਵਾਲੇ ਪੂਰਨ ਸੰਤ ਤਾੜ ਗਏ ਕਿ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਰਾਜੇ ਨੂੰ ਸਮੱਤ ਬਖਸ਼ ਕੇ ਸਿੱਧੇ ਰਾਹ ਤੁਰਨ ਵਾਸਤੇ ਪ੍ਰੇਰਿਆ। ਉਹ ਆਨੰਦ ਚਿੱਤ ਮਹਿਲ ਵੱਲ ਪਧਾਰੇ। ਜਦੋਂ ਸੰਤ ਜੀ ਰਾਜੇ ਕੋਲ ਪੁੱਜੇ ਤਾਂ ਉਸ ਦਾ ਚਿਹਰਾ ਦੇਖ ਕੇ ਖੁਸ਼ ਹੋ ਗਏ। ਪਰ ਰਾਜਾ ਨਿਰਾਲੀ ਹਾਲਤ ਵਿੱਚ ਸੀ। ਉਹ ਦੁਰਗਾ ਦੀ ਪੂਜਾ ਵਾਸਤੇ ਨਾ ਗਿਆ। ਰਾਜ ਪੰਡਤ ਤੇ ਬ੍ਰਾਹਮਣ ਦੁਰਗਾ ਦਾ ਪੁਜਾਰੀ ਮੁੜ ਮੁੜ ਕੇ ਸੱਦਣ ਵਾਸਤੇ ਸੁਨੇਹੇ ਭੇਜਦੇ ਰਹੇ। ਹਾਰ ਕੇ ਆਪ ਵੀ ਆਏ, ਪਰ ਪੀਪਾ ਜੀ ਨੇ ਇਹੋ ਉੱਤਰ ਦਿੱਤਾ, ਦੇਵੀ ਦੇ ਸਾਹਮਣੇ ਮੈਂ ਕਦੀ ਨਹੀਂ ਜਾ ਸਕਦਾ।
ਪੀਪਾ ਜੀ ਬੈਰਾਗੀ ਜੇ ਹੋ ਗਏ, ਉਹਨਾਂ ਦੀਆਂ ਅੱਖਾਂ ਵਿੱਚ ਨਿਰਾਲੀ ਚਮਕ ਸੀ। ਸੰਤ ਜੀ ਮਹਾਰਾਜ ਦੇ ਦਰਸ਼ਨ ਕਰਕੇ ਰਾਜੇ ਦੀ ਉਦਾਸੀ ਦੂਰ ਹੋ ਗਈ। ਉਸ ਨੇ ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ, ਹੇ ਹਰਿ ਭਗਤੋ, ਮੇਰਾ ਦੁੱਖ ਦੂਰ ਕਰੋ। ਆਪ ਹੀ ਦੁੱਖ ਲਾ ਗਏ ਜੇ ਤੇ ਹੁਣ ਆਪ ਹੀ ਨਿਵਰਤ ਕਰ ਸਕਦੇ ਜੇ। ਮੈਨੂੰ ਆਪਣੇ ਗੁਰੂ ਕੋਲ ਲੈ ਚੱਲੋ, ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ। ਦਰਸ਼ਨ ਵਾਸਤੇ ਮੇਰਾ ਦਿਲ ਮਹਿਬਲ ਹੋ ਉੱਠਿਆ, ਨਾ ਕੁਝ ਖਾਣ ਨੂੰ ਪੀਣ ਨੂੰ ਚਿੱਤ ਕਰਦਾ। ਜੇ ਮੈਨੂੰ ਉਹਨਾਂ ਦੇ ਦਰਸ਼ਨ ਨਾ ਹੋਏ ਤਾਂ ਮੈਂ ਦੀਵਾਨਾ ਹੋ ਜਾਵਾਂਗਾ। ਮੇਰੇ ਤੇ ਦਿਆਲਤਾ ਕਰੋ ਹੇ ਪ੍ਰਭੂ, ਮੈਂ ਤੇਰਾ ਹਾਂ, ਤੇਰਾ ਹਾਂ, ਤੇਰਾ ਹਾਂ, ਤੇਰਾ। ਸੰਤ ਜੀ ਨੇ ਧੀਰਜ ਦਿੱਤੀ, ਰਾਜਨ ਕਾਹਲ ਨਾ ਕਰ, ਪ੍ਰਭੂ ਤੇਰੇ ਹਿਰਦੇ ਨੂੰ ਸ਼ਾਂਤ ਕਰੇਗਾ। ਨਿਰਾ ਤੂੰ ਆਪ ਹੀ ਸ਼ਾਂਤ ਨਹੀਂ ਹੋਣਾ, ਸਗੋਂ ਤੇਰੇ ਰਾਹੀਂ ਕਈਆਂ ਪਾਪੀਆਂ ਤੇ ਦੁਖੀਆਂ ਦਾ ਉਧਾਰ ਹੋਣਾ ਹੈ। ਘਾਬਰ ਨਾ, ਸੁਆਮੀ ਜੀ ਦੇ ਦਰਸ਼ਨ ਹੋ ਜਾਣਗੇ। ਰਾਜਾ ਪੀਪਾ ਕਹਿਣ ਲੱਗਾ, ਮਹਾਰਾਜ ਦੇਰ ਕਰਨ ਦਾ ਵੇਲਾ ਨਹੀਂ, ਮੇਰੇ ਮਨ ਦੀ ਤੜਫਨਾ ਵੱਧਦੀ ਜਾ ਰਹੀ ਹੈ। ਤਾਂ ਸੰਤ ਕਹਿਣ ਲੱਗਾ, ਅੱਛਾ ਇੰਜ ਕਰੋ, ਆਪ ਕਾਸ਼ੀ ਜਾਓ, ਕਾਸ਼ੀ ਜਾ ਕੇ ਸਵਾਮੀ ਰਾਮਾਨੰਦ ਜੀ ਦਾ ਆਸ਼ਰਮ ਪੁੱਛ ਲੈਣਾ। ਤਾਂ ਪੀਪਾ ਕਹਿਣ ਲੱਗਾ, ਆਪ ਨਾਲ ਨਹੀਂ ਚੱਲਦੇ? ਤਾਂ ਸੰਤ ਜੀ ਕਹਿਣ ਲੱਗੇ, ਆਗਿਆ ਨਹੀਂ, ਜਿਸ ਦਰਸ਼ਨ ਕਰਨ ਜਾਣਾ ਹੈ ਉਹ ਇਕੱਲਾ ਜਾਵੇ। ਸੰਤ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਪੀਪਾ ਜੀ ਨੇ ਉਸ ਵੇਲੇ ਹੁਕਮ ਕੀਤਾ ਕਿ ਮੇਰੇ ਕਾਂਸ਼ੀ ਜਾਣ ਵਾਸਤੇ ਤਿਆਰੀ ਕੀਤੀ ਜਾਵੇ। ਰਾਜਾ ਸੀ, ਰਾਜੇ ਦੇ ਹੁਕਮ ਨੂੰ ਕੌਣ ਮੋੜੇ? ਤੀਰਥ ਯਾਤਰਾ ਕਰਨ ਜਾਣ ਵਾਸਤੇ ਜਿਸ ਚੀਜ਼ ਤੇ ਸਾਧਨਾਂ ਦੀ ਲੋੜ ਸੀ ਉਹ ਇਕੱਠੀ ਕੀਤੀ ਗਈ। ਰਥ ਵਿੱਚ ਬੈਠ ਕੇ ਰਾਜਾ ਪੀਪਾ ਕਾਸ਼ੀ ਨੂੰ ਤਿਆਰ ਹੋ ਗਿਆ। ਸੋ ਸਾਧ ਸੰਗਤ ਜੀ, ਇਸ ਤੋਂ ਅੱਗੇ ਆਪਾਂ ਦੂਸਰੀ ਵੀਡੀਓ ਦੇ ਵਿੱਚ ਕਿਵੇਂ ਰਾਜਾ ਪੀਪਾ ਜੀ ਉੱਥੇ ਸਵਾਮੀ ਰਾਮਾਨੰਦ ਜੀ ਕੋਲੇ ਜਾਂਦੇ ਆ, ਕਿਵੇਂ ਉਹਨਾਂ ਦੇ ਦਰਸ਼ਨ ਕਰਦੇ, ਕੀ ਉਪਦੇਸ਼ ਲੈਂਦੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ ਉਹਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।